ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਪਿੰਡ ਛਾਜਲੀ ਦੇ, ਛਾਜਲੀ ਕੋਠਿਆਂ ਦੇ, ਰਾਮਗੜ੍ਹ ਜਵੰਦੇ ਦੇ ਸਾਰੇ ਕਿਸਾਨ ਭਰਾਵਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਕਿ ਬਹੁਤ ਲੰਬੇ ਅਰਸੇ ਤੋਂ ਜਿਹੜੀ ਖੇਤਾਂ ਵਾਲੇ ਪਾਣੀ ਦੀ ਮੰਗ ਸੀ, ਅੱਜ ਉਹ ਪੂਰੀ ਹੋਈ ਆ। ਲਗਭਗ ਬਾਰਾਂ ਕਿਲੋਮੀਟਰ ਲੰਬੀ ਔਰ ਗਿਆਰਾਂ ਸੌ ਵੀਹ ਏਕੜ ਦੇ ਖੇਤਾਂ ਨੂੰ ਜਿਹੜਾ ਪਾਣੀ ਆ, ਉਹ ਅੱਜ ਦੇਣ ਦਾ ਪ੍ਰੋਜੈਕਟ ਦਾ ਉਹਦੀ ਸ਼ੁਰੂਆਤ ਹੋਈ ਆ। ਦੋ ਕਰੋੜ ਪੰਜਾਹ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਸਾਰੀਆਂ ਪਾਈਪਾਂ ਪੈਣਗੀਆਂ। ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਦਾ ਸਾਹਿਬ ਦਾ ਸੁਪਨਾ ਗਾ ਕਿ ਹਰੇਕ ਖੇਤ ਤੱਕ ਨਹਿਰੀ ਪਾਣੀ ਪਹੁੰਚੇ। ਜਦੋਂ ਹਰੇਕ ਖੇਤ ਤੱਕ ਨਹਿਰੀ ਪਾਣੀ ਪਹੁੰਚੂਗਾ ਤਾਂ ਮੈਂ ਸਮਝਦਾ ਕਿਸਾਨ ਦੀ ਜਿਹੜੀ ਪ੍ਰੋਡਕਸ਼ਨ ਆ, ਚਾਹੇ ਉਹ ਕਣਕ ਆ ਚਾਹੇ ਝੋਨਾ ਗਾ, ਉਹਦੇ ਵਿੱਚ ਵੀ ਵਾਧਾ ਹੋਊਗਾ ਔਰ ਧਰਤੀ ਹੇਠਲਾ ਪਾਣੀ ਜਿਹੜਾ ਉਹ ਵੀ ਬਚੂਗਾ। ਔਰ ਨਾਲ ਦੀ ਨਾਲ ਜਿੱਥੇ ਧਰਤੀ ਹੇਠਲਾ ਪਾਣੀ ਬਚੂਗਾ, ਸਾਡੀ ਜਿਹੜੀ ਪਾਵਰ ਆ, ਬਿਜਲੀ ਆ, ਉਹਦੀ ਵੱਡੀ ਬਚਤ ਹੋਊਗੀ। ਸੋ ਮੈਂ ਸਮਝਦਾ ਕੁਦਰਤੀ ਸਾਧਨਾਂ ਨੂੰ ਬਚਾਉਣ ਦੇ ਲਈ ਸਰਕਾਰ ਦਾ ਵੱਡਾ ਜਿਹੜਾ ਉਪਰਾਲਾ ਗਾ ਔਰ ਨਾਲ ਦੀ ਨਾਲ ਕਿਸਾਨ ਭਰਾਵਾਂ ਦੇ ਲਈ ਬਹੁਤ ਵੱਡੀ ਜਿਹੜੀ ਰਾਹਤ ਆ ਕਿ ਪਾਣੀ ਜਿਹੜਾ ਨਹਿਰੀ ਆ, ਉਹਨਾਂ ਦੇ ਖੇਤਾਂ ਤੱਕ ਪਹੁੰਚ ਰਿਹਾ ਹੈਗਾ।
ਸਰ, ਇੱਕ ਛਾਜਲੀ ਨੂੰ ਸਰ ਕਾਫੀ ਲੰਮੇ ਸਮੇਂ ਤੋਂ ਮੰਗ ਹੈ, ਇੱਕ ਸੁਸਾਇਟੀ ਹੈ ਸਰ, ਸੁਸਾਇਟੀ ਦਾ ਕਾਫੀ ਬੁਰਾ ਹਾਲ ਹੈ ਤੇ ਇੱਕ ਹਸਪੀਟਲ ਹੈ ਸਰ, ਕਿਉਂਕਿ ਛਾਜਲੀ ਦੇ ਆਲੇ ਦੁਆਲੇ ਪਿੰਡ ਨੇ ਕਾਫੀ ਛਾਜਲੀ ਨੂੰ ਪੈਂਦੇ ਨੇ, ਜਿੱਥੇ ਕਿ ਉਹਨਾਂ ਨੂੰ ਕਾਫੀ ਸਮੱਸਿਆ ਆਉਂਦੀ ਹੈ, ਨੇੜਲੇ ਮਤਲਬ ਸ਼ਹਿਰ ਕਰੀਏ ਕਹੀਏ ਦੂਰ ਨੇ, ਤੇ ਉਹਦੇ ਬਾਰੇ ਕੀ ਕਹੋਗੇ ਸਰ?
ਬਿਲਕੁਲ, ਅ, ਜਿਹੜੀਆਂ ਵੀ ਸਮੱਸਿਆਵਾਂ ਨੇਗੀਆਂ, ਮੇਰੇ ਨਾਲ ਸਰਪੰਚ ਸਾਹਿਬ ਵੀ ਖੜੇ ਨੇਗੇ, ਮੇਰੇ ਧਿਆਨ 'ਚ ਲਿਆਂਦੀਆਂ ਨੇ। ਸਾਰੀਆਂ ਸਮੱਸਿਆਵਾਂ ਦਾ ਆਪਾਂ ਜਲਦੀ ਹੱਲ ਕਰਾਂਗੇ, ਚਾਹੇ ਉਹ ਹਸਪੀਟਲ ਦੀ ਆ ਜਾਂ ਸੁਸਾਇਟੀ ਦੀ ਆ, ਕਿਉਂਕਿ ਸੁਸਾਇਟੀ ਦੇ ਪ੍ਰਧਾਨ ਦੀ ਪਿੱਛੇ ਜਿਹੇ ਚੋਣ ਹੋਈ ਹੈਗੀ। ਸੋ ਸਾਰੇ ਪ੍ਰਧਾਨ ਜੀ, ਸਾਰੇ ਮੈਂਬਰ ਸਾਹਿਬਾਨ ਬਣ- ਰਲ ਕੇ ਜਿਹੜਾ ਉਹ ਸਮੱਸਿਆ ਦਾ ਅਸੀਂ ਹੱਲ ਕਰਾਂਗੇ।